ਬਾਰਡਰ ਆ ਗਿਆ। ਇਹ ਆਖਰਲਾ ਪਿੰਡ ਆ ਪੰਜਾਬ ਦਾ ਨਾ ਜੀ। ਫਿਰ ਹੱਲ ਕਾਹਤੋਂ ਨਹੀਂ ਕਰਦਾ ਜੀ ਕੋਈ ਇਹਦਾ?
ਹੱਲ ਐ ਹੀ ਹੈ ਜੀ, ਸਾਰੇ ਬਸ ਹੁਣ ਹੀ ਆਉਂਦੇ ਨੇ, ਜਦੋਂ ਉਤਰ ਗਿਆ ਪਾਣੀ ਉਦੋਂ ਨਹੀਂ ਆਉਣਾ ਕਿਸੇ ਨੇ ਵੀ।
ਬੋਲੇ ਸੋ ਨਿਹਾਲ ਕਾਲ। ਪਾਣੀ ਆ ਤੇ ਛੱਡਿਆ ਵਾ, ਆਉਂਦਾ ਮਗਰੋਂ ਆ।
ਅੱਗੇ ਪਾਣੀ
ਆ ਜਾਓ ਵੀ ਮਿੱਤਰੋ, ਪ੍ਰਸ਼ਾਦੇ ਛਕ ਲਗੇ ਓਏ।
ਉਹ ਤਾਂ ਹੋ ਗਈ ਜਿਹੜੀ ਹੋਣੀ, ਖਰਾਬ ਹੋਣ ਵਾਲੀ ਹੋਈ ਗਈ ਹੈ ਫਸਲ ਤਾਂ।
ਅੱਛਾ, ਸਹੀ ਗੱਲ ਹੈ।
ਪਾਣੀ ਦੇ ਉਤਰੇ ਤੋਂ ਨਹੀਂ ਸਾਨੂੰ ਇਹਦਾ ਅਜੇ ਪਤਾ ਹੈਗਾ ਵੀ ਹੋਣਾ ਕੀ ਸਾਡਾ ਰੇਤ।
ਤੇ ਦੋ ਤੁਹਾਡੇ ਜੇ।
ਉਹ ਜੀ ਭੋਪਾਲ ਮੱਧ ਪ੍ਰਦੇਸ਼ ਚੋਂ ਵੀ ਸੇਵਾ ਲੈ ਕੇ ਪਹੁੰਚੇ ਆ। ਦੇਖੋ ਤੁਸੀਂ ਹੜ੍ਹ ਪੀੜਤਾਂ ਲਈ। ਲਓ ਜੀ, ਆ ਗਏ ਆ ਆਪਣੇ ਪਿੰਡ ਵਾਲਿਆਂ ਦੇ ਫੀਡ ਫੈਕਟਰੀ ਤੇ, ਤੇ ਇੱਥੋਂ ਚੱਕਾਂਗੇ ਫੀਡ ਦੀਆਂ ਬੋਰੀਆਂ ਜਿਹੜੀਆਂ ਕੱਲ ਨੂੰ ਲੈ ਕੇ ਜਾਣੀਆਂ ਹੜ੍ਹ ਪੀੜਤਾਂ ਦੀ ਸੇਵਾ ਲਈ। ਇਹ ਆਪਣੇ ਪਿੰਡ ਵਾਲਿਆਂ ਦੀ feed factory, SG feed factory ਪਿੰਡ ਬੱਸੀਆਂ ਬਣਾਈ ਹੋਈ ਆ। ਕਿਹੜੇ ਆ ਬਾਈ ਆਪਣੇ ਫੀਡ ਦੀ ਪੈਕਿੰਗ ਆ ਜਿਹੜੀ ਲੈ ਕੇ ਜਾਣੀ ਆ? ਆਹ ਪਈ ਆ, ਆਹੀ ਆ ਕਿ ਹੋਰ ਆ? ਹਾਂ ਬਸ ਸਹੀ ਆ। ਆਪਾਂ 25-25 ਕਿਲੋ ਦੇ ਗੱਟੇ ਲੈ ਕੇ ਜਾਵਾਂਗੇ, ਨਾਲੇ ਤਾਂ ਚੱਕਣੇ ਕਰਨੇ ਸੌਖੇ ਆ। ਓਏ ਆਹੋ, ਇਹ ਬਣੀ ਤਾਂ ਪਈ ਆ, ਟਰਾਲੀ ਖੜੀ ਆ ਨਾ ਮੂਹਰੇ, ਲੱਦਣੀ ਵੀ ਆ। ਮੂਹਰੇ ਜੇ ਸੈੱਟ ਜੇ ਕਰਕੇ ਲੱਦ ਦਿਓ ਬਾਈ ਬਣੇ। ਨਾਲ ਦੇ ਯਾਰਾਂ ਮਿੱਤਰਾਂ ਦੀ ਸਪੋਰਟ ਨੇ ਨਾਲ ਆਪਾਂ ਚੱਲੇ ਆ ਕੱਲ ਨੂੰ ਸੇਵਾ ਲੈ ਕੇ। ਵਾਹਿਗੁਰੂ ਮਿਹਰ ਕਰਨ। ਪੰਜ ਪੰਜ ਕਰ ਦਿਓ, ਬਹੁਤ ਆ, ਮੈਂ ਕਹਿੰਦਾ ਬਾਹਲੀ ਉੱਚੀ ਨਾ। ਹੈ? ਹਾਂ ਕੋਈ ਗੱਲ ਨਹੀਂ ਬਾਈ, ਆਓ ਬਾਹਲੀ ਉੱਚੀ ਨਾ ਕਰਿਓ, ਫਿਰ ਬਾਅਦ ਚੋਂ ਡਿੱਗੂਗੀ। ਹੋਰ ਕਪਲ ਜੀ, ਕਿੰਨੀ ਕੁ ਸੇਵਾ ਭੇਜਤੀ ਤੁਸੀਂ ਫਿਰ?
ਸੇਵਾ ਵੀਰੇ ਭੇਜ ਰਹੇ ਹਾਂ ਜੀ।
ਜਾਈ ਜਾਂਦੇ ਆ ਗੱਟੇ?
ਹਾਂਜੀ ਹਾਂਜੀ, ਤੁਹਾਡੇ ਸਭ ਦੀ ਸਪੋਰਟ ਨਾਲ।
ਬਸ ਠੀਕ ਆ। ਹਾਂ ਨਹੀਂ, ਇੱਕ ਕੰਮ ਤੁਸੀਂ ਵਧੀਆ ਕੀਤਾ ਜਿਹੜਾ 25-25 ਕਿਲੋ ਵਾਲੇ ਸ਼ੁਰੂ ਕੀਤੇ।
ਇਹ ਐ ਨਾ, ਇੱਕ ਤਾਂ ਕੈਰੀ ਕਰਨਾ ਬਹੁਤ ਸੌਖਾ ਵਾ, ਇੱਕ ਪਤਾ ਲੱਗ ਜਾਂਦਾ ਵੀ ਆਪਾਂ ਕਿੱਥੇ, ਮੰਨ ਲਓ ਆਪਣੀ ਰਿਕੁਆਇਰਮੈਂਟ ਕਿੰਨੀ ਆ, ਆਪਾਂ ਉਸ ਹਿਸਾਬ ਨਾਲ ਉਨੀ ਦੇ ਦਿਓ ਹਨਾ।
ਹਾਂ
ਜਿੱਥੇ ਦੋ ਚਾਹੀਦੇ ਦੋ ਦੇ ਦਿਓ, ਤਿੰਨ ਦੇ ਦਿਓ।
ਹਾਂ, ਇਹ ਤਾਂ ਹੈ।
ਹੁਣ ਦੇਖੋ ਕਿਸ਼ਤੀਆਂ ਦੇ ਵੀ ਜਦੋਂ ਪਹਿਲਾਂ ਸ਼ੁਰੂ ਤੋਂ ਹਾਲਾਤ ਜ਼ਿਆਦਾ ਖਰਾਬ ਸੀ, ਕਿਸ਼ਤੀਆਂ ਤੇ ਲੈ ਕੇ ਜਾਂਦੇ ਸੀਗੇ।
ਹਾਂ, ਭਾਰ ਇੰਨਾ ਲੈ ਕੇ ਨਹੀਂ ਜਾਇਆ ਜਾਂਦਾ ਸੀ ਹਨਾ।
ਬਿਲਕੁਲ।
ਨਹੀਂ ਆਹ ਤਾਂ ਬਾਕੀ ਰੇਟ ਵੀ ਬਾਈ ਜਾਇਜ਼ ਆ ਆਪਣਾ।
ਰੇਟ ਆਪਾਂ ਵੀਰੇ ਸ਼ੁਰੂ ਤੋਂ ਜਦੋਂ ਤੋਂ ਕਰਿਆ ਸੀ, ਦੇਖੋ ਪ੍ਰਮਾਤਮਾ ਦੀ ਕਿਰਪਾ ਨਾਲ ਆਪਣਾ ਕੰਮ ਠੀਕ ਆ।
ਹਾਂ
ਆਪਾਂ ਇਹਦੇ ਵਿੱਚੋਂ ਨਹੀਂ ਸੋਚਿਆ ਵੀ ਕੋਈ ਕਮਾਉਣਾ, ਇਹ ਚੋਂ ਆਪਾਂ ਕੀ ਕਮਾਉਣਾ, ਇਹ ਤਾਂ ਬਲਕਿ ਸਾਡੀ ਵੀ ਨਾਲ ਸੇਵਾ ਲੱਗ ਰਹੀ ਆ।
ਸਹੀ ਗੱਲ ਆ, ਇਹ ਤਾਂ ਹੈ।
11।
ਚਲੋ ਵੀ ਮਿੱਤਰੋ, ਕਿਰਪਾ ਬਾਬੇ
ਹਾਂਜੀ,
The Bluetooth device is ready to pair.
the, okay ਹੋ ਗਿਆ ਜਮਾ ਕੰਮ। ਉਹ ਕਰਾਂ ਪਵਾ ਲਓ, ਪਵਾ ਲਓ, ਤੇਲ ਪਵਾ ਲਓ।
ਤੇਲ ਪਵਾ ਲਈਏ ਹੁਣ ਪਹਿਲਾਂ।
Good morning.
ਛੇਤੀ ਜਾਣਾ।
ਚਲੀ ਜਾਂਦੇ ਹੋ ਤਿਆਰ ਫਿਰ ਪ੍ਰਸ਼ਾਦਾ? ਸਵਾ ਛੇ ਹੋ ਗਏ, ਤੁਰਨਾ ਜੀ 7:15 ਘੰਟੇ ਕੁ ਨੂੰ।
ਮੋਂਗੇ ਤੇ ਲੱਸੀ ਲੈ ਕੇ ਜਾਣੀ ਹੈ।
ਹਾਂ ਲੱਸੀ ਵੀ ਲੈ ਕੇ ਜਾਣੀ ਹੈ, ਤੁਹਾਡੀ ਸੇਵਾ ਵੀ ਨਾਲ ਹੀ ਲੱਗ ਜਾਣੀ ਹੈ। ਸੇਵਾ ਚੱਲੀ ਜਾਂਦੀ ਹੈ। ਬਣਾ ਦੇ ਪ੍ਰਸ਼ਾਦੇ,
ਬਸ ਥੋੜੇ ਜਿਹੇ ਰਹਿ ਗਏ।
ਬਣਾ ਦੇ ਕਰਾਂ। ਬਸ 7:30 ਹੋਣ ਵਾਲੇ ਆ।
ਮੱਖਣੀ ਨਾ, ਇਕੱਠੇ ਹੀ ਖਾਵਾਂਗੇ ਸਾਰੇ ਜਾਣੇ ਹੁਣ ਰਾਹ 'ਚ।
ਖਾ ਵੀ ਲੈਣੀ ਆ? ਆ ਜਾ ਇੱਕ ਅੱਧੀ।
ਨਹੀਂ ਨਹੀਂ, ਰਾਹ 'ਚ ਹੀ ਸਾਰੇ ਬਹਿ ਕੇ ਖਾਵਾਂਗੇ ਕਿਤੇ ਇਕੱਠੇ। ਮੱਖਣੀ ਮੁੱਖਣੀ ਬੰਦ ਨਾਲ ਹੀ।
ਮੱਖਣੀ ਤਾਂ ਮੈਲਟ ਹੋ ਜਾਣੀ ਆ।
ਘਿਓ ਪਾ ਦਿਓ ਫਿਰ।
ਘਿਓ ਪਾ ਦਾਂਗੇ, ਲੱਸੀ ਪਾਈ ਪਈ।
ਬਸ ਠੀਕ ਆ, ਲੱਸੀ ਤਾਂ ਹਜੇ ਹੋਰ ਵੀ ਆ ਜਾਣੀ ਆ।
ਹੁਣ ਡੱਬੇ 'ਚ ਪੈਕ ਕਰ।
ਆਪਣਾ ਕੈਂਪਰ ਕਿੱਥੇ ਆ ਸੋਹਣੇ?
ਉਧਰਲੇ ਸਟੋਰ 'ਚ ਪਿਆ।
ਚਲ ਕੈਂਪਰ ਚੱਕ ਕੇ ਲਿਆਉਣਾ, ਪਾਣੀ ਦਾ ਭਰਦੇ ਆ। ਕਰਦੇ ਆ।
ਹੋਰ ਲਾ ਦਾਂਗੇ, ਬਹੁਤ ਆ।
ਬਹੁਤ ਆ, ਪੈਕ ਕਰਤੇ ਸਾਰੇ।
ਹਾਂ। ਹਾਂ।
ਬਸ ਠੀਕ ਆ। ਲਓ ਜੀ, ਗੱਦੇ ਗੁੱਦੇ ਲਾਤੇ ਆ, ਤਿਆਰ ਆ ਕੰਮ। ਸੂਟ ਚਾਚੀ ਨੇ ਭੇਜਿਆ।
ਆਹੋ ਲੈ ਫੜ, ਇੱਥੇ ਰੱਖ ਲਓ ਇੱਕ ਵਾਰ। ਕੀ ਆ ਓਏ, ਪਾਣੀ ਆ ਕਿ ਲੱਸੀ ਆ?
ਲਓ ਜੀ। ਹੈ ਹੈਗਾ,
ਦੁੱਧ ਆ।
ਲਿਆਓ ਵੀ। ਇਹ ਚ ਪਾਣੀ ਐ ਇਹ ਚ।
ਇਹ ਉਹ ਲਿਆ ਬ੍ਰਹਮੀ।
ਉਹ ਹੋਰ ਸੂਟ ਵੀ ਸੀਗੇ। ਇੱਕ ਮਿੰਟ। ਬੋਲੇ ਸੋ ਨਿਹਾਲ। ਚਲੋ ਬਈ ਕਰਾਂ ਚੱਲ ਗਏ। ਚਲੋ ਵੀ ਚਲੋ ਕਰਾਂ।
ਭਰਾਵਾ ਚ ਜਾਊਂਗੀ।
ਨਹੀਂ ਨਹੀਂ, ਬਸ ਬਹਿ ਜਾਣਾ ਮੈਂ ਮਗਰ ਹੀ।
ਤੁਸੀਂ ਆਓ। ਕੱਕਾ ਕਹਿੰਦਾ ਹਜੇ ਮੈਂ ਬਾਲ ਨਹੀਂ ਹਾਂ, ਕੱਕਾ ਕੱਕਾ ਰਹਿ ਗਿਆ ਜੀ।
ਕਿਹੜਾ ਰਹਿ ਗਿਆ ਮੂਰੇ? ਮੂਰੇ ਬਹਿਣਾ ਤੁਸੀਂ ਸਾਰਿਆਂ ਨੇ।
ਆਹੋ, ਕੱਕਾ ਰਹਿ ਗਿਆ। ਕੱਕਾ ਕਹਿੰਦਾ ਮਿਊਜ਼ਿਕ ਨਹੀਂ ਚੱਲਿਆ ਹਜੇ।
ਚੰਗਾ ਚਲੋ ਜੀ, ਰਿਸ਼ੀ ਰਾਹੀ ਜੀ ਸਾਡੇ ਨਾਲ ਜਾਣਗੇ ਅੱਜ।
ਬਿਲਕੁਲ ਜੀ ਬਿਲਕੁਲ, ਸੇਵਾ ਇਕੱਠੇ ਕਰਾਂਗੇ ਭਰਾ ਸਾਰੇ ਰਲ ਕੇ ਅੱਜ।
ਹਾਂਜੀ, ਓਕੇ ਜੀ, ਚਲੋ। ਕਾਲ
ਬਖਸ਼ਿਆ ਮਾਣ ਬਥੇਰਾ, ਜੋ ਵੀ ਹੈ ਸਭ ਤੇਰਾ ਮਾਲਕਾ।
ਉਹ ਵੀ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਰੁਕੇ ਸੀ ਹੁਣ ਮਾੜਾ ਜਿਹਾ, ਪਾਣੀ ਪੂਣੀ ਪੀਤਾ ਚੋਬਰਾਂ ਨੇ। ਪਹੁੰਚ ਚੁੱਕਿਆ ਲਹਾਰਾ ਬਾਬਾ ਦਾਮੂ ਸ਼ਾਹ। ਆ ਜਾਓ ਵੀ ਮਿੱਤਰੋ, ਪ੍ਰਸ਼ਾਦੇ ਛਕ ਲਗੇ ਓਏ। ਚੱਕੋ ਵੀ ਕਰਾਂ ਬਬਲੂ, ਕੱਢ ਕਰਾਂ ਪ੍ਰਸ਼ਾਦੇ।
ਓਏ ਪਾਣੀ ਉਹ 2 ਮਿੰਟ ਚੱਲਦਾ ਰਹੇ, ਬਾਅਦ ਬੰਦ ਹੋ
ਟਰੈਕਟਰ ਚੱਲਦਾ ਹੀ ਰਹਿਣ ਦੋਨੋਂ। ਹਾਂ, ਆ ਜਾਓ ਕਰਾਂ। ਆ ਜਾ ਰਾਹੀ ਬਈ, ਆ ਜਾ ਓਏ, ਪ੍ਰਸ਼ਾਦੇ ਛਕ ਲੋ।
ਆ ਗਏ, ਆ ਗਏ।
ਆ ਜਾਓ ਕਰਾਂ,
ਇਹ ਕੋਟ ਬਹੁਤ ਚੱਕ ਕੇ ਫੜਾਓ, ਆਪਣਾ ਚਾਰ ਚੂਰ ਕੱਢਾਂ।
ਆ ਜਾਓ ਕਰਾਂ, ਬਹਿ ਜਾਓ ਮਿੱਤਰੋ, ਛਕ ਲੋ ਪ੍ਰਸ਼ਾਦਾ।
ਪਾਸ ਦੀ ਗੱਲ ਹੋ ਰਹੀ, ਪਾਸ ਦੀ ਗੱਲ ਹੋ ਰਹੀ।
ਹੈ ਹਜੇ ਤਾਂ ਅੱਧੀ ਬਾਟ ਆਈ ਆ,
ਜਾਣਾ ਆਪਾਂ ਕਿਹੜੇ ਪਿੰਡ ਆ?
ਬਾਰਡਰ ਕੋਲੇ ਜਾਣਾ ਜਾਵਾਂ ਪਾਕਿਸਤਾਨ ਦੇ। ਚਾਰ ਸੰਗਤ ਜੀ, ਲੱਸੀ ਸੰਗਤ ਜੀ, ਪ੍ਰਬੰਧ ਪੂਰਾ ਕਰਕੇ ਤੁਰੇ ਆ।
ਹੋਰ
ਡਿਸਪੋਜ਼ਲ ਕੱਢੋ ਵੀ ਮਿੱਤਰੋ।
ਸਾਨੂੰ ਆ ਗਲਾਸ ਇੱਕ ਸਟੀਲ ਦਾ ਪੀਤੇ ਬਾਪ।
ਰਾਹੀ ਬਾਈ ਰੋਟੀ। ਲਓ ਜੀ, ਸਿੰਘਾਂ ਨੇ ਪ੍ਰਸ਼ਾਦਾ ਛਕ ਕੇ ਫੇਰ ਤਿਆਰੀ ਖਿੱਚਤੀ ਆ। ਅਸੀਂ ਵਾਲੇ ਭਰਾ ਹੋਰ ਬਹੁਤ। ਚਲੋ ਵੀ ਚਲੋ ਚਲੋ, ਇੱਥੇ ਨਹੀਂ, ਸਿੱਧਾ ਹੀ ਜਾਣਾ ਆਪਾਂ। ਬਾਈ ਹੁਣੀ ਮੰਨਾ ਦਾ ਸੇਵਾ ਦੇ ਕੇ ਆਏ। ਉਹ ਵੀ ਬਾਈ ਹੁਣੀ ਆਏ ਆਪਾਂ ਨੂੰ ਲੈਣ, ਤੇ ਜਿਹੜੇ ਪਿੰਡ ਲੋੜ ਆ ਉਹ ਪਿੰਡ ਹੁਣ ਚੱਲਾਂਗੇ ਬਾਈ ਉਹਨਾਂ ਨਾਲ।
ਉਹਨਾਂ ਨੂੰ ਕਹਿ ਹੱਥ ਲੈ ਜਾ ਕੇ।
ਚੱਲ।
ਪਾਈ ਉਦੋਂ ਵੀਡੀਓ ਕਰਮਵੀਰ ਨੇ।
ਸਹੀ ਗੱਲ ਆ।
ਪਹਿਲੇ ਦਿਨ ਜਿੱਦਣ ਆਏ ਅਮਨ ਦੇ।
ਉਹ ਆ ਗਈ ਤਾਰ। ਇੱਥੋਂ ਟੁੱਟ ਕੇ ਫਿਰ ਗਾਂਹ ਜਾਂਦਾ ਹਨਾ ਜੀ ਪਾਣੀ?
ਹਾਂ, ਇੱਥੋਂ
ਉਹ ਜਿਹੜਾ ਪਰਲਾ ਏਰੀਆ ਦੇਖੋ ਤਾਰ ਤੋਂ, ਉਹ ਸਾਰਾ ਪਾਕਿਸਤਾਨ ਦਾ ਹੈਗਾ।
ਅੱਛਾ।
ਜਾਣੀ ਕਿ ਉਹ ਵੀ ਸਾਰਾ ਅਫੈਕਟਡ ਹੋਇਆ ਖੇਤੀ।
ਉਹ ਤਾਂ ਦੂਰ ਦੂਰ ਤੱਕ ਪਾਣੀ ਖੜਾ ਜੀ।
ਇੱਥੋਂ ਮਤਲਬ 2 ਕਿੱਲੇ ਦੀ ਵਾਹੀ ਆ ਸਾਰੀ। 2 ਕਿੱਲੇ ਦੂਰ ਆਪਾਂ ਸਾਰੇ ਬਾਰਡਰ ਤੋਂ।
ਸਹੀ ਗੱਲ ਆ, ਆਹ ਤੇ ਬਾਰਡਰ ਹੀ ਆ ਸਾਹਮਣੇ।
ਸਾਹਮਣੇ ਆ ਜਾਂਦਾ ਸਾਰਾ।
ਚੌਂਕੀ ਆ ਜਾਂਦੀ।
ਉਹ ਉਤਲੀ ਆਪਣੀ ਜ਼ਮੀਨ ਹੈ ਅਗਲੀ ਬੰਨੇ, ਉਸ ਬੰਨੇ ਪੈ ਜਾਂਦੀ ਉਹ। ਪਾਰ ਵਾਲਾ ਸਾਈਡ ਬਣ ਜਾਂਦਾ ਰਿਵਰ ਦਾ।
ਆਹ ਤਾਂ ਚੌਂਕੀ ਆਪਣੀ ਜਿਹੜੀ ਆ।
ਹਾਂ, ਇਹ ਆਪਣੀ।
ਆਹ ਧੂਸੀ ਬੰਨ੍ਹ ਆਹ ਹੈ ਜੀ।
ਆਹ ਧੂਸੀ ਬੰਨ੍ਹ ਇਹਦੇ ਕਰਕੇ ਬਚਾ ਰਿਹਾ ਹੈ।
ਓਕੇ।
ਜਿਹੜਾ ਮੇਨ ਬੰਨ੍ਹ ਉਹ ਤੇ ਦਰਿਆ ਦਾ, ਉਹ ਟੁੱਟ ਕੇ ਇੱਧਰ ਆ ਗਿਆ ਸੀਗਾ, ਥੋੜਾ ਬਚਾਅ ਹੋ ਗਿਆ। ਪਰ ਜਿਹੜਾ ਕਿ ਪਾਣੀ ਨਾਲ ਚੱਲ ਗਿਆ ਸੀਗਾ, ਫੁੱਟ ਨੀਵਾਂ ਸੀਗਾ।
ਠੀਕ ਹੈ।
ਪਾਣੀ ਨਾਲ ਚੱਲ ਗਿਆ ਸੀ।
ਉਹ ਉੱਥੇ ਚੜ੍ਹ ਗਿਆ ਪਾਣੀ, ਇੰਨਾ ਉੱਚਾ ਹੋ ਗਿਆ।
ਠੀਕ ਹੈ ਜੀ। ਆਹ ਤਾਂ ਹੁਣ ਸੁੱਕ ਰਿਹਾ।
ਕਹਿੰਦੇ ਕੋਈ ਖੇਤ ਆ ਕਿ ਸਮੁੰਦਰ ਆ।
ਸਹੀ ਗੱਲ ਆ।
ਉਹ ਦੇਖ ਕਿਵੇਂ ਕੋਠੀਆਂ।
ਇੱਥੋਂ ਕਿੰਨਾ ਕੁ ਐਸਟੀਮੇਟ ਆ, ਸਮੁੰਦਰ ਕਿੱਥੇ ਹੈਗਾ?
ਦਰਿਆ।
ਆਹ ਸਾਹਮਣੇ।
ਆਹ ਸਾਹਮਣੇ ਦਰਿਆ ਹੀ ਆ।
ਆਹ ਆ ਗਿਆ ਵਿਚਕਾਰ ਵਾਲਾ ਏਰੀਆ ਜਿਹੜਾ ਉਧਰਲਾ ਪਾਸਾ ਹੋ ਗਿਆ ਜਾਂਦਾ, ਉਧਰਲਾ ਬੰਨਾ।
ਉਹ ਪਾਣੀ
ਉਹ ਆਪਣਾ ਬਾਰਡਰ ਆ ਉਹ। ਹਾਂ, ਉਹ ਉਧਰ ਮੁੱਠਿਆਂ 'ਚ ਪੈ ਜਾਂਦੀ।
ਪਾਣੀ ਤੇਜ਼ ਹੀ ਬਹੁਤ ਜਾਂਦਾ। ਜਦੋਂ ਪਾਣੀ ਉਤਰੂਗਾ ਉਦੋਂ ਪਤਾ ਲੱਗੂ ਕਦੋਂ ਸੁੱਕੂ। ਦੇਖ ਲੈ ਇਹ। ਇਹ ਆ ਵੀ ਪਾਣੀ ਬਹੁਤ ਡੂੰਘਾ ਹੋਊ ਨਾ ਸਰਪੰਚ ਸਾਹਿਬ?
4 ਫੁੱਟ ਪਾਣੀ ਹੈਗਾ, 4 ਫੁੱਟ ਪਾਣੀ ਹੈਗਾ।
ਉਹ ਆ ਗਈਆਂ ਬਾਰਡਰ ਵਾਲੀਆਂ ਤਾਰਾਂ। ਪਾਣੀ ਦੀ ਸਪੀਡ ਦੇਖੋ ਕਿੰਨੀ ਤੇਜ਼ ਆ। ਵਾਹਿਗੁਰੂ ਮਿਹਰ ਕਰਨ ਸਾਰਿਆਂ ਤੇ। ਉਹ ਆ ਗਈਆਂ ਤਾਰਾਂ, ਬਾਰਡਰ ਆ ਗਿਆ। ਫਿਰ ਬਾਰਡਰ ਪਾਰ ਵੀ ਜ਼ਮੀਨ ਉਹ ਨਾ ਜੀ ਤੁਹਾਡੀ?
ਉਹ ਆਪਣੀ ਅੰਦਰ ਹੀ ਹੈ, ਉਹ ਜਿਹੜੀ ਅੱਗੇ ਜ਼ਮੀਨ ਅੰਦਰ ਹੀ ਬਾਰਡਰ ਦਾ।
ਠੀਕ ਹੈ। ਇਹ ਪਾਣੀ
ਪਾਣੀ ਫੇਰ ਵੱਧ ਗਿਆ ਅੱਜ।
ਪਾਣੀ ਆ ਤੇ ਛੱਡਿਆ ਵਾ, ਆਉਂਦਾ ਮਗਰੋਂ ਆ।
ਪਾਣੀ ਤੋਂ ਉੱਤਰ ਗਿਆ ਸੀਗਾ, ਆਹ ਪਾਣੀ ਫੇਰ ਆ ਗਿਆ। ਵੱਧ ਗਿਆ ਪਾਣੀ, ਅੱਜ ਫੇਰ ਅੰਦਰ ਜਾਣ ਲੱਗ ਗਿਆ।
ਤਾਂ ਬਹੁਤ ਔਖਾ ਸੁੱਕੂ ਪਾਣੀ ਇਹ 2
ਮਹੀਨਾ। ਇੱਥੇ ਤਾਂ ਜੀ ਹੈਗਾ।
ਇਹ ਆਖਰਲਾ ਪਿੰਡ ਆ ਪੰਜਾਬ ਦਾ ਨਾ ਜੀ?
ਉਹ ਸਾਹਮਣੇ ਦੇਖ, ਉਹ ਸਾਹਮਣੇ ਤਾਰ ਆ ਗਈ ਬਸ। 2 ਕਿੱਲੇ ਦੀ ਵਾਹੀ ਤੇ ਆ।
ਇਹ ਤਾਂ ਜ਼ਮੀਨਾਂ ਹੀ ਆ ਨਾ, ਪਿੰਡ ਤਾਂ ਨਹੀਂ ਹੈਗੇ।
ਆ ਸਾਰੀਆਂ ਜ਼ਮੀਨਾਂ ਆ ਨਾ ਜੀ, ਜਿੱਥੇ ਪਾਣੀ ਆਇਆ ਹੋਇਆ।
ਪਿੰਡ ਜਿਹੜਾ ਪਿੰਡ ਬੰਨ੍ਹ ਤੋਂ ਪਾਰ ਹੈਗਾ, ਜ਼ਮੀਨਾਂ ਇੱਧਰ ਆ ਸਾਰੀਆਂ।
ਹਾਂ, ਜਾਣੀ ਫਸਲਵਾੜੀ ਸਾਰੀ ਮਰੀ ਵੀ ਆ।
ਸਾਰੀ ਮਰ ਗਈ।
ਪਾਣੀ ਸਫੈਦੇ ਜਿਹੜੇ ਦੀਂਹਦੇ ਆ, ਉਹਦੇ ਨਿਸ਼ਾਨ ਆ ਉਹਦੇ।
ਚੜ੍ਹਿਆ ਵਿਆ ਦੇਖ ਤਾਂ ਸਹੀ।
ਇੱਥੇ ਤਾਂ ਪਾਣੀ ਪੂਰਾ ਫੁੱਲ ਪਾਣੀ।
ਆਹ ਦੇ ਪਾਣੀ ਅੱਜ ਵੀ ਚੜ੍ਹਿਆ ਪਿਆ।
ਚੜ੍ਹਿਆ ਪਿਆ ਅੱਜ ਐਨ ਵੜਦਾ।
ਬੜੀਆਂ ਸੋਹਣੀਆਂ ਜ਼ਮੀਨਾਂ, ਝੋਨੇ ਏਡੇ ਸੋਹਣੇ ਖੜੇ। ਜਿਹੜਾ ਤੁਸੀਂ ਆਹ ਨਾ ਹਰੀਕਿਆਂ ਤੋਂ ਅੱਗੇ ਪਾਕਿਸਤਾਨ ਆ, ਆਹੀ ਪਾਕਿਸਤਾਨ ਆ।
ਠੀਕ ਹੈ ਜੀ।
ਇੱਥੋਂ ਹਰੀਕੇ ਦਾ ਇੱਥੋਂ 30 ਕਿਲੋਮੀਟਰ ਨੇ ਹਲੇ ਪਿਛਾਂਹ।
ਅੱਛਾ ਜੀ, ਅਸਲੀ ਜਾਣੀ ਇੱਥੇ।
ਸਹੀ ਆ ਇਹ।
ਠੀਕ ਹੈ, ਠੀਕ ਹੈ।
ਬੜਾ ਨੁਕਸਾਨ ਇਹਨਾਂ ਵਿਚਾਰਿਆਂ ਦਾ ਵੀ, ਉਹ ਸਾਰਾ ਏਰੀਆ ਪਾਕਿਸਤਾਨ ਦਾ ਹੀ ਮਾਰਿਆ ਗਿਆ।
ਖਤਮ ਹੋ
ਹਾਂ, ਉਧਰੋਂ ਸਹੀ ਗੱਲ ਆ, ਪਾਕਿਸਤਾਨ ਵੀ ਮਾਰਿਆ ਗਿਆ ਵਿਚਾਰਾ ਸਾਰਾ।
ਵਿਚਾਰਿਆਂ ਦੀ ਕਾਫੀ ਜ਼ਿਆਦਾ ਪੱਟੀ।
ਆਪਣੇ ਵਾਲੇ ਤਾਂ ਫਿਰ ਵੀ ਥੋੜਾ ਬਹੁਤਾ ਬਣਾ ਲੈਣਗੇ, ਉਹਨਾਂ ਕੋਲ ਵਿਚਾਰਿਆਂ ਕੋਲ ਕੱਖ ਨਹੀਂ ਗਾ ਬਣਾਉਣ ਨੂੰ।
ਦੇਖੋ ਦੂਰ ਦੂਰ ਤੱਕ ਪਾਣੀ ਈ ਦੀਂਹਦਾ, ਕੋਈ ਖੇਤ ਖੂਤ ਤਾਂ ਦੀਂਹਦਾ ਹੀ ਨਹੀਂ ਉਧਰ। ਜਿੱਥੇ ਤੱਕ ਮਰਜ਼ੀ ਘੁਮਾ ਕੇ ਦੇਖ ਲਓ ਕੈਮਰਾ।
ਇਹਦੇ ਨਾਲ ਦੀਆਂ ਡਿੱਗੀਆਂ ਨੇ ਦੋ ਇਹਨਾਂ ਦੇ ਘਰ ਜੀ।
ਅੱਛਾ, ਆਹ ਪੋਸਟਾਂ। ਜਿਹੜੇ ਵਿੱਚ ਘਰ ਹੋਣਗੇ, ਉਹਦਾ ਬਾਹਲਾ ਔਖਾ ਹੋਊਗਾ ਨਾ।
ਇੱਥੇ ਘਰ ਹੈ ਨਹੀਂ।
ਅੱਛਾ, ਇੱਧਰ ਜ਼ਮੀਨਾਂ ਹੀ ਆ।
ਇੱਥੇ ਜ਼ਮੀਨਾਂ, ਕਿਉਂਕਿ ਇਹ ਬਾਰਡਰ ਏਰੀਆ।
ਠੀਕ ਆ।
ਇਹ ਜਿਹੜੇ ਪਿੰਡ ਆ, ਇਹ ਬੰਨ੍ਹ ਤੋਂ ਪਾਰ ਆ ਜੀ।
ਠੀਕ ਆ।
ਕਿਉਂਕਿ ਬਾਰਡਰ ਆ ਗਿਆ ਜਮਾਂ ਇੱਥੇ।
ਠੀਕ ਆ।
ਘਰ ਹੈ ਨਹੀਂ ਇੱਥੇ। ਇਹ ਜ਼ਮੀਨਾਂ ਹੈ ਇਕੱਲੀਆਂ। ਘਰ ਇੱਥੋਂ 3 ਕਿਲੋਮੀਟਰ ਪਿੱਛੇ ਆ ਜੀ।
ਬੰਦੇ ਇਕੱਲੀ ਫਸਲ ਹੀ ਆ, ਫਸਲ ਸਿਰ ਤੇ ਚੱਲਦਾ ਜ਼ਿਮੀਂਦਾਰ ਬੰਦਾ ਹੁਣ।
ਸਹੀ ਗੱਲ ਆ।
ਮੈਂ ਕਿਹਾ ਫਸਲਾਂ ਮਰ ਗਈਆਂ ਬਸ। ਤੇਰੇ ਕੋਲ ਸਿੱਧੀ ਗੱਲ ਆ, ਘਰ ਹੀ ਬਚੇ ਆ।
ਝੱਲੀ ਜਾਂਦੇ ਆ।
ਇਕੱਲੇ ਘਰ ਹੀ ਬਚੇ ਆ।
ਜਿਹੜੇ ਝੱਲਦੇ ਉਹਨਾਂ ਦਾ ਸਾਰਿਆਂ ਨਾਲੋਂ ਵੱਡਾ ਦਿਲ ਆ।
ਚੱਲੀਏ ਫਿਰ।
ਚਲੋ। ਮਰੇ ਤੇ ਹੁਣ ਫਿਰ ਵੇਖ ਲੈ 25।
ਅੱਛਾ, 23 ਚ ਵੀ ਚੜ੍ਹਿਆ ਸੀ ਪਾਣੀ? ਠੀਕ ਆ।
ਅਸੀਂ ਇਕੱਲੇ ਜਾਣੇ, ਉੱਥੋਂ ਲੈ ਕੇ ਹੁਣ ਤੀਕਰ ਆਪਾਂ ਲਾ ਲਈਏ ਤਾਂ ਇੰਨਾ ਸਾਡਾ ਆਪਦਾ ਇਕੱਲਿਆਂ ਜਣਿਆਂ ਦਾ ਹੋ ਗਿਆ ਨੁਕਸਾਨ। 35 ਕਿੱਲੇ ਉਦੋਂ ਸੀ, 8 ਲੱਖ ਉਦੋਂ ਉੱਤੇ ਲੱਗਾ, 35 ਕਿੱਲੇ ਹੀ ਹੁਣ ਨੇ। ਹੁਣ ਪਤਾ ਨਹੀਂ ਉੱਤੇ ਕਿੰਨੇ ਲੱਗਣੇ।
ਸਹੀ ਗੱਲ ਆ। ਹਜੇ ਤਾਂ ਪਾਣੀ ਸੁੱਕਣ ਨੂੰ ਵੀ ਬਹੁਤ ਦਿਨ ਲੱਗ ਜਾਣੇ ਜੀ। ਹਜੇ ਤਾਂ ਬਹੁਤ ਔਖਾ ਕੰਮ ਆ।
ਮਹੀਨਾ ਆਰਾਮ ਨਾਲ ਲੱਗਣਾ।
ਆਰਾਮ ਨਾਲ ਮਹੀਨਾ ਡੇਢ ਮਹੀਨਾ ਲੱਗ ਜਾਣਾ।
ਉਹ ਜਦੋਂ ਪਾਣੀ ਸੁੱਕ ਗਿਆ, ਉਦੋਂ ਬਿਮਾਰੀ ਵੱਧ।
ਉਦੋਂ ਬਿਮਾਰੀ ਵਧਣੀ ਆ, ਸਹੀ ਗੱਲ ਆ। ਹਾਂ, ਐਤਕੀ ਤਾਂ ਮਗਰਮੱਛ ਵੀ ਬਹੁਤ ਆਏ ਆ ਨਾ ਜੀ ਵਿੱਚ।
ਹਜੇ ਮਰਿਆ ਵਾ ਖੜਾ ਜਾਨਵਰ।
ਸੱਪ ਤਾਂ ਆਮ ਆ।
ਪਿੱਛੇ ਕੁੜੀ ਮਰੀ ਆ ਇੱਕ ਹੁਣ ਕੱਲ੍ਹ ਪਰਸੋਂ।
ਕਿੱਥੇ?
ਸੱਪ ਲੜ ਕੇ ਪਿਛਲੇ ਪਿੰਡ।
ਹੈ ਜੀ? ਠੀਕ ਆ, ਠੀਕ ਆ ਜੀ।
ਉਹ ਦੇਖ ਖੜੀ ਮੈਂ।
ਖੇਤ ਉਹਨੂੰ ਕਿੰਨਾ ਜੀ ਕਰਦਾ, ਦੇਖਣ ਨੂੰ ਨਹੀਂ ਜੀ ਕਰਦਾ।
ਸਾਨੂੰ ਇਹ ਨਹੀਂ ਹੈਗਾ ਸਾਡਾ ਹੋ ਗਿਆ।
ਅੱਛਾ ਜੀ।
ਸਾਨੂੰ ਇਹ ਹੈ ਵੀ ਜਦੋਂ ਉਤਰੇ ਤਾਂ ਪਤਾ ਨਹੀਂ ਵਿੱਚ ਕੀ ਨਿਕਲਣਾ।
ਹਾਂ, ਸਹੀ ਗੱਲ ਆ।
ਫਸਲ ਤਾਂ ਨਹੀਂ, ਉਹ ਤਾਂ ਹੋ ਗਈ ਜਿਹੜੀ ਹੋਣੀ, ਖਰਾਬ ਹੋਣ ਵਾਲੀ ਹੋ ਹੀ ਗਈ ਹੈ ਫਸਲ।
ਅੱਛਾ, ਸਹੀ ਗੱਲ
ਹੈ। ਪਾਣੀ ਉਤਰੇ ਤੋਂ ਨਹੀਂ ਸਾਨੂੰ ਇਹਦਾ ਅਜੇ ਪਤਾ ਹੈਗਾ ਵੀ ਹੋਣਾ ਕੀ ਸਾਡਾ, ਰੇਤਾ ਨਾ ਹੋਵੇ ਜਾਂ
ਅਸਲੀ ਯਾਨੀ ਕਿ ਖਰਚਾ ਤਾਂ ਉਦੋਂ ਸ਼ੁਰੂ ਹੋਣਾ ਜੀ, ਜਦੋਂ ਪਾਣੀ ਉਤਰਿਆ।
ਉਦੋਂ ਪਤਾ ਲੱਗਣਾ।
ਇਹ ਤਾਂ ਮਾਰ ਜਿਹੜੀ ਪੈ ਗਈ, ਪੈ ਗਈ।
ਸਾਨੂੰ ਪਤਾ ਵੀ ਚਲੋ ਖਤਮ ਹੋ ਗਈ, ਕੋਈ ਗੱਲ ਨਹੀਂ।
ਬਾਈ ਦਾ ਨੰਬਰ ਲੈ ਕੇ ਚੱਲਾਂ, ਜੇ ਬਾਅਦ ਚ ਆਉਣਾ ਹੈ, ਬਾਅਦ ਚ ਆਪਾਂ ਬਾਈ ਨਾਲ ਕਨੈਕਟ ਕਰ ਲਾਂਗੇ।
ਆਵਾਂਗੇ ਯਾਰ ਆਪਾਂ ਇੱਥੇ।
ਨਹੀਂ, ਆਵਾਂਗੇ।
ਆਪਣਾ ਰਾਸ਼ਨ
ਅਸੀਂ ਸਾਰਿਆਂ ਨੇ
ਬਾਅਦ ਤੋਂ ਲੈ ਕੇ ਆਵਾਂਗੇ।
ਨਹੀਂ, ਆਵਾਂਗੇ।
ਜ਼ਮੀਨਾਂ ਬਣਾਉਣ ਆਉਣਾ ਇੱਧਰ।
ਹਾਂ।
ਆਪਾਂ ਜ਼ਮੀਨਾਂ ਬਣਾਉਣ ਆਉਣਾ।
ਆਵਾਂਗੇ, ਆਵਾਂਗੇ ਬਾਅਦ।
ਆਪਾਂ ਆਪ ਸਾਰੇ ਆਵਾਂਗੇ। ਇੱਧਰ ਜ਼ਮੀਨਾਂ ਬਣਾਉਣ।
ਅੱਜ ਆਏ ਆ, ਨਾਲੇ ਪਤਾ ਲੱਗ ਗਿਆ ਸਾਨੂੰ ਵੀ ਬਹੁਤ ਸਹੀ ਗੱਲ ਆ ਨੁਕਸਾਨ।
ਉੱਧਰਲੇ ਏਰੀਏ ਚ ਨੂੰ ਸਾਰੇ ਜਾਂਦੇ, ਇੱਧਰਲੇ
ਹਾਂ।
ਪਤਾ ਨਹੀਂ ਨਾ ਲੱਗਦਾ।
ਇੱਥੇ ਕੋਈ ਨਹੀਂ ਆਉਂਦਾ। ਇੱਥੇ ਤਾਂ ਜਿਹਨੂੰ ਅਸੀਂ ਆਖਤਾ ਉਹ ਇੱਕ ਅੱਧਾ ਜਣਾ ਆ ਗਿਆ, ਨਹੀਂ ਤਾਂ ਨਹੀਂ ਉੱਥੇ ਆ ਗਏ ਲੋਕੀ, ਉੱਥੋਂ ਵਾਪਸ ਚਲੇ ਗਏ।
ਉਹ ਪਤਾ ਕੀ ਚੱਕਰ ਆ ਜੀ, ਉਹ ਮਗਰ ਫਸਲਬਾੜੀ ਵਧੀਆ ਖੜੀ ਆ, ਅਗਲਾ ਕਹਿੰਦਾ ਵੀ ਇੱਧਰ ਤਾਂ ਵਧੀਆ।
ਐ ਨਾ ਬਾਈ, ਹੁਣ ਜਿਹੜਾ ਮੂਹਰੇ ਸ਼ਹਿਰਾਂ ਦੇ ਨਾਲ ਪਿੰਡ ਆ, ਲੋਕਾਂ ਨੇ ਤਾਂ ਠੱਗ ਠਕਾ ਬਣਾ ਲਿਆ। ਸਮਾਨ ਰਾਸ਼ਨ ਫੜੀ ਜਾਂਦੇ, ਗਾਹਾਂ ਵੇਚੀ ਜਾਂਦੇ।
ਬਿਲਕੁਲ, ਬਿਲਕੁਲ ਵੇਚੀ ਜਾਂਦੇ ਨੇ।
ਜਾਂ ਉਹ ਨਾ ਬੰਦੇ ਨੇ ਹਾਲਾਤ।
ਅੱਛਾ ਜੀ।
ਉਹ ਮਾਝਾ ਹੈ ਵਿੱਚ ਨਦੀ।
ਠੀਕ ਹੈ ਜੀ।
ਇਹ ਹੱਦ ਹੈ ਸਿਰਫ।
ਇੱਥੋਂ ਤੱਕ ਜ਼ਮੀਨ ਆਉਂਦੀ ਮਾਝੇ ਦੀ।
ਠੀਕ ਹੈ।
ਕਾਗਜ਼ਾਂ 'ਚ।
ਠੀਕ ਹੈ ਜੀ।
ਉਹ ਜਿਹੜੀ ਡੁੱਬੀ ਹੋਈ ਸੋਲਰ ਸਾਲਰ ਇੱਥੇ ਮਾਝਾ ਹੀ।
ਠੀਕ।
ਪਿੰਡ ਪਾਟੇ ਹੋਏ ਨੇ।
ਗੱਟਾ ਬਾਦਸ਼ਾਹ ਉਧਰ ਵੀ ਹੈਗਾ।
ਹਾਂ, ਦੋ ਬੰਨੇ, ਦੋ ਬੰਨੇ।
ਦੋ ਬੰਨੇ ਹੋ ਗਏ, ਦੋ।
ਪਿੰਡਾਂ ਦੇ ਵਿੱਚੋਂ ਦਰਿਆ ਲੰਘ ਗਿਆ ਨਾ।
ਹਾਂਜੀ।
ਜਿਹੜਾ ਹੈਗਾ ਮੁੱਠਿਆਂ ਵਾਲਾ, ਇਹ ਪਹਿਲਾਂ ਇੱਥੇ ਅੰਦਰ ਸੀ।
ਠੀਕ ਹੈ।
ਇਹ ਜਦੋਂ ਹੜ੍ਹ ਆਇਆ ਉਦੋਂ ਸਾਰਾ ਉਹ ਫਿਰ ਵਿਚਾਰੇ ਉੱਧਰੋਂ ਉੱਠ ਕੇ ਆਣ ਕੇ ਇੱਥੇ।
ਮਗਰ ਹਟ ਗਿਆ।
ਮੁੱਠਿਆਂ ਵਾਲਾ ਭਾਈ ਆਪਣੇ ਜਾਂਦਾ ਕਿ ਉਧਰ?
ਜ਼ਮੀਨਾਂ ਦੇ ਅੰਦਰ ਆਪ ਆਣ ਕੇ ਪਿੱਛੇ ਬਹਿ ਗਏ।
ਦੋਵੇਂ ਪਿੰਡ ਵੀ ਉਧਰ ਹੈਗਾ।
ਉਹ ਮੁੱਠਿਆਂ ਵਾਲਾ ਉਧਰ ਵੀ ਹੈਗਾ, ਮੁੱਠਿਆਂ ਵਾਲਾ ਇੱਧਰ ਵੀ ਹੈਗਾ, ਸਭਰਾਵਾਂ ਉਧਰ ਵੀ ਹੈਗੀਆਂ, ਇੱਧਰ।
ਹਾਂ, ਸਭਰਾਵਾਂ ਤਾਂ ਹੈਗੀਆਂ ਉਧਰ।
ਬਾਦਸ਼ਾਹ ਉਧਰ ਵੀ ਹੈਗਾ, ਇੱਧਰ ਵੀ ਹੈਗਾ।
ਠੀਕ ਆ।
ਵਿੱਚੋਂ ਦਰਿਆ ਲੰਘ ਗਿਆ ਨਾ 88 ਚ।
88 ਵੇਲੇ।
ਜੱਦੀ ਪਿੰਡ ਮੁੱਠਿਆਂ ਵਾਲਾ ਇੱਥੇ ਸੀ।
ਠੀਕ ਹੈ। ਇਹ ਫਿਰ ਸਰਪੰਚ ਸਾਹਿਬ 23 ਦੇ ਵਿੱਚ ਵੀ ਆਇਆ ਸੀ, ਹੈ ਨਾ ਜੀ ਪਾਣੀ?
ਹਾਂਜੀ, ਹਾਂਜੀ, ਹਾਂਜੀ।
ਇਹ ਫਿਰ ਹੱਲ ਕਾਹਤੋਂ ਨਹੀਂ ਕਰਦਾ ਜੀ ਕੋਈ?
ਹੱਲ ਐ ਹੀ ਹੈ ਜੀ, ਸਾਰੇ ਬਸ ਹੁਣ ਹੀ ਆਉਂਦੇ ਨੇ। ਜਦੋਂ ਉਤਰ ਗਿਆ ਪਾਣੀ ਉਦੋਂ ਨਹੀਂ ਆਉਣਾ ਕਿਸੇ ਨੇ ਵੀ।
ਇਹ ਤਾਂ ਹੈ।
ਉਦੋਂ ਬਸ ਹੋ ਜਾਣੀ। ਹੁਣ ਇੱਕ ਮਹੀਨਾ ਹੈਗਾ, ਸਿਰਫ ਆਪਦੀਆਂ ਰੋਟੀਆਂ ਆਉਂਦੇ ਸਾਰੇ ਇੱਥੇ ਸੇਕਣ ਵੋਟਾਂ ਵਾਲੇ। ਇਹ ਤਾਂ ਆਪਣੇ ਵਰਗੇ ਆਮ ਹੀ ਨੇ ਜਿਹੜੇ ਆ ਕੇ ਨਾਲ ਆ ਕੇ ਵਿਚਾਰੇ ਸਾਰਾ ਕੁਝ ਕਰਾਉਂਦੇ ਨੇ, ਨਾਲ ਆਪਣੇ ਕੱਢਦੇ ਨੇ। ਇਹਨਾਂ ਨੂੰ ਨਹੀਂ ਹੈਗਾ ਕਿਸੇ ਨਾਲ ਵੀ।
ਇਹ ਤਾਂ ਹੈ, ਕਿਉਂਕਿ ਹੁਣ ਜਦੋਂ ਪਤਾ ਆਪਾਂ ਨੂੰ ਵੀ ਪਹਿਲਾਂ 19 ਚ ਆਇਆ ਸੀਗਾ ਜੀ।
ਹਾਂਜੀ, ਹਾਂਜੀ।
19 ਤੋਂ ਬਾਅਦ ਫਿਰ 23 ਚ ਆਇਆ ਹਨਾ ਜੀ?
23 ਚ ਆਇਆ ਜੀ।
ਫਿਰ ਹੁਣ ਆ ਗਿਆ ਤੇ ਇਹਦਾ ਦੋ ਦੋ
ਹੁਣ ਆ ਗਿਆ ਜੀ। ਉਹ ਤਾਂ ਆਈ ਜਾਂਦਾ, ਬਸ ਆਈ ਜਾਂਦਾ। ਉਹਨਾਂ ਨੂੰ ਪਤਾ ਵੀ ਹੁੰਦਾ ਵੀ ਹੜ੍ਹ ਆਉਣਾ, ਹੁੰਦਾ ਇੰਤਜ਼ਾਮ ਹੀ ਹੈ ਨਹੀਂ ਕੋਈ ਵੀ।
ਸਹੀ ਗੱਲ।
ਇਸ ਵਾਰ ਪੱਕਾ ਕਲੀਅਰ ਸੀ ਉਹਨਾਂ ਨੂੰ ਵੀ ਹੜ੍ਹ ਆਉਣੇ ਆ।
ਹਾਂ, ਪੱਕਾ।
ਪਰ ਉਹਨਾਂ ਨੇ ਕੋਈ ਇੰਤਜ਼ਾਮ ਨਹੀਂ ਕੀਤਾ।
ਨਾ, ਨਾ, ਕੁਛ ਨਹੀਂ।
ਪ੍ਰਸ਼ਾਸਨ ਨੇ, ਪ੍ਰਸ਼ਾਸਨ ਦਾ ਕੋਈ ਇੰਤਜ਼ਾਮ ਨਹੀਂ।
ਮੈਂ ਕਿਹਾ ਵੀ ਆਪਾਂ ਕੱਲੇ ਇੱਥੇ ਨਹੀਂ, ਸਾਰਿਆਂ ਨੂੰ ਵੰਡਾਂਗੇ, ਕੱਲੇ ਬਸਤੀ ਰਾਮ ਲਾਲ ਦੀ ਨਹੀਂ। ਮੈਂ ਅੱਦੂ ਵਾਲੀਆਂ ਨੂੰ ਵੀ ਆਖਤਾ, ਮਸਤੰਗਿਆਂ ਵਾਲਿਆਂ ਨੂੰ, ਖਾਨਕੀ ਬਸਤੀ ਵੀ ਤੇ ਲੱਧੂ ਵਾਲੇ ਵੀ।
ਪਹਿਲਾਂ ਸਾਡੇ ਕੋਲ ਆਈ ਸੀ, ਉਦੋਂ ਵੰਡਤੀ ਤਾਂ ਕਰਕੇ। ਪਹਿਲਾਂ ਜਿਹਨੂੰ ਨਹੀਂ ਮਿਲੀ ਉਹਨੂੰ ਦੇਣ ਲੱਗੇ ਜੀ, ਵੱਧ ਗਈ ਫਿਰ ਵੇਖ ਲੈ।
10 ਇਹ ਕੱਢ ਲਓ, 15 ਉਹਨਾਂ ਨੂੰ ਕੋਈ ਦੇ
ਨਾਲੇ ਪਤਾ ਲੱਗਦਾ ਰਹਿੰਦਾ ਲੈ।
ਹਾਂ, ਪਤਾ ਲੱਗਦਾ ਕਿਹੜਾ ਲੈ।
ਕੱਲੀ ਆਪਾਂ ਇੱਥੇ ਨਹੀਂ ਵੰਡਦੇ, ਬਸਤੀ ਰਾਮ ਲਾਲ ਨਹੀਂ ਗੇ। ਇਹ ਜਿਵੇਂ
ਪਿਛਲੇ ਪਿੰਡ ਜਿੱਥੇ ਜਿੱਥੇ ਪੈਲੀ ਜਿਨ੍ਹਾਂ ਦੀ।
ਜਿਨ੍ਹਾਂ ਦੀ ਪੈਲੀ ਉੱਧਰ
ਉਹਨਾਂ ਨੂੰ ਵੰਡਣ ਲੱਗੇ।
ਪੰਜ ਸੱਤ ਘਰ ਨੇ।
ਚਲੋ ਵੀ ਵੰਡ ਕੇ।
ਜਿਹੜੇ ਬਾਕੀ
ਨਾ ਬੋਲੀ ਆ।
ਬੋਲ ਵਾਹਿਗੁਰੂ ਵੀ।
ਪਿਆਰਾ ਸਿੰਘ ਚੱਲ ਠੀਕ ਹੈ। ਉਹ ਤੋਂ ਕਰਦੀ ਜਿੰਦੀ ਲਿਖੀ। ਜੋਗਿੰਦਰ ਸਿੰਘ, ਜੋਗਿੰਦਰ ਸਿੰਘ ਹੈ ਨਾ? ਟਰਾਲੀ ਦੇ ਉੱਤੇ ਹੋਇਆ ਮਾੜਾ, ਉੱਤੋਂ ਬੋਲੀ ਆ, ਆਵਾਜ਼ ਦਿੱਤੀ ਆ। ਖਾਨਕੇ ਵਾਲੇ ਆ ਜਾਓ ਵੀ, ਖਾਨਕੇ ਵਾਲੇ ਸਾਰੇ।
208 ਨੰਬਰ ਕਿਹਦਾ?
ਦੂਜਾ ਸ਼ਿੰਦਰ ਉਹ ਇਹ ਨਹੀਂਗਾ।
ਇਹਦਾ ਨਾਂ ਕੀ ਹੈ? ਉਹ ਮੈਂ ਖੜਾ ਸ਼ਿੰਦਰ ਬੋਲਦਾ, ਤੇਰਾ ਨਾਂ? ਮੈਂ ਸੀ। ਤੇਰਾ ਨਾਂ ਕੀ ਹੈ?
ਸ਼ਿੰਦਰ ਆਇਆ।
ਸੁਲਤਾਨ ਵਾਲੇ 25 ਗੱਟੇ ਆਪਾਂ ਲਿਖੇ ਟੁੱਟਦੇ।
ਸਾਰੇ ਉਸ ਪਿੰਡ ਦੇ 25 ਗੱਟੇ।
ਸੈਦਾਂ ਵਾਲੀਆਂ ਦੇ ਤੇ ਇਹਨਾਂ ਦੇ ਤੇ ਹੋਰ ਜਿਹੜੇ।
ਸੰਦ ਹੈਗਾ ਇਹਨਾਂ ਕੋਲੇ ਕਿ ਨਹੀਂ ਕੋਈ?
ਹੋ ਗਏ ਤੇ ਮੈਂ ਲਿਆ।
ਤੁਹਾਡੇ ਕੋਲੇ ਹੈਗਾ ਵਹੀਕਲ ਕੋਈ?
ਮੈਂ ਮੋਟਰਸਾਈਕਲ ਤੇ ਆ।
ਲੈ ਜਾਂਦੇ ਆ, ਲੈ ਆ।
ਸਵਾਮੀ, ਸਵਾਮੀ ਆਓ। ਥੱਲੇ ਜੋੜੀ ਚਲੋ। ਨਾ ਇਹਨਾਂ ਦੇ ਕਰਦੇ ਵੀ ਜਾਣਾ। ਹਾਂ, ਹਾਂ।
12 ਰੱਖੀਆਂ, 12 ਹੋਈਆਂ ਪੂਰੀਆਂ।
ਲੈ ਜਾਣਾ ਉਹ ਗੱਲ ਹੋ ਸਾਡਾ ਨਾਂ ਪਿੰਡ ਭੰਡਲਾ ਪੈਂਦਾ, ਇਹਨਾਂ ਘਰੇ ਰੱਖ ਕੇ ਰੱਖ ਲਈ ਚੀਜ਼।
ਆਹ ਸਹੀ ਗੱਲ ਆ, ਬਾਅਦ ਚੋਂ ਅਗਲੇ ਨੇ ਕਹਿਣਾ। ਹਾਂ, ਉਹ ਤਾਂ ਹੀ ਆਪਾਂ ਬਾਹਰ ਹੀ ਖੜਾ ਲਈ ਟਰਾਲੀ। ਹਾਂ, ਨਹੀਂ ਤਾਂ ਹੋ ਜਾਂਦਾ। ਸਹੀ ਗੱਲ ਆ, ਗੱਲ ਹੈ।
ਜੇ ਸਹੀ ਵੰਡੋਗੇ ਨਾ, ਰੌਲਾ ਵੀ ਕਿਤੇ ਨਹੀਂ ਪੈਂਦਾ। ਜਿੱਥੇ ਗਲਤ ਵੰਡੀ ਰੌਲਾ ਵੀ ਉੱਥੇ ਪੈਂਦਾ। ਤੇ ਸਹੀ ਜਾਓਗੇ, ਸਭ ਨੂੰ ਪਤਾ ਹੁੰਦਾ ਸਹੀ ਚਾਨਣ ਹੈ। ਸਹੀ ਚੀਜ਼ ਜਿੱਥੋਂ ਆਈ ਸਹੀ ਥਾਂ ਹੀ ਜਾਵੇ।
ਲਿਸਟ ਬਣੀ ਵੀ ਹੈ ਬਾਈ, ਲਿਸਟ ਮੁਤਾਬਕ ਦਈ ਜਾਂਦੇ ਸਭ ਨੂੰ। ਵਧੀਆ ਚੀਜ਼ ਹੈ। ਨਾਲ ਦੇ ਮੈਨੂੰ ਲੱਗਦਾ ਪੰਜ ਛੇ ਪਿੰਡ ਆ ਨਾ ਬਾਈ, ਪੰਜ ਛੇ ਪਿੰਡਾਂ ਨਾਲ ਦੇ ਨੂੰ।
ਘੱਟੋ ਘੱਟ 10 ਪਿੰਡਾਂ ਦੀ ਪੈਲੀ ਹੈ ਜਿਨ੍ਹਾਂ ਨੂੰ ਵੰਡਣ ਨੇ। ਸਾਡੇ ਪਿੰਡ ਦੇ ਚਾਰਾਂ ਘਰਾਂ ਨੂੰ ਪੰਜਾਂ ਦੀ ਬਸ ਉਹਨਾਂ ਨੂੰ ਦਿੱਤੀ।
ਠੀਕ ਆ।
ਬਾਕੀ ਕਿਸੇ ਨੂੰ ਨਹੀਂ ਦਿੱਤੀ, ਗੁੱਸਾ ਕਰਦਾ ਉਹ ਕਰੀ ਜਾਵੇ। ਆਪਾਂ ਕੋਈ ਵੋਟਾਂ ਨਹੀਂ ਲੈਣੀਆਂ, ਸਰਪੰਚ ਨਹੀਂ ਬਣਨਾ। ਕਈਆਂ ਕਈਆਂ ਨੂੰ ਗੁੱਸਾ ਕਰਨਾ ਵੀ ਆਏ ਨਹੀਂ ਵੰਡੀ, ਪਰ ਨਹੀਂ ਵੰਡੀ ਜਦੋਂ ਪੈ ਦੀ ਜ਼ਮੀਨ ਉਹਨਾਂ ਦੀ ਇੱਧਰ ਹੈ।
ਆਹੋ, ਜਿਨ੍ਹਾਂ ਦੀ ਮਾਰ ਪਈ ਆ ਜ਼ਮੀਨ ਨੂੰ, ਉਹਨਾਂ ਨੂੰ ਵੰਡ ਰਹੇ ਆ, ਸਹੀ ਗੱਲ ਆ।
ਇਹ ਬੰਨੋਂ ਪਰਾਂ ਵੀ ਪਿੰਡ ਪਿੰਡ ਨੇ, ਉਹ ਜਿਹੜੇ ਸਾਰੇ ਮਸਤੇ ਕੇ ਬੰਨੋਂ ਪਾਰ ਨੇ, ਜਿਹੜੇ ਹੁਣ ਲੱਗੇ ਇਹ ਵੀ ਬੰਨੋਂ ਪਾਰ, ਪੈਲੀਆਂ ਇਹਨਾਂ ਦੇ ਇੱਧਰ ਨੇ।
ਠੀਕ ਆ ਬਾਈ।
ਕਿਉਂਕਿ ਉਹ ਲੋਕ ਕਿਤੇ ਮੰਗਣ ਵੀ ਨਹੀਂ ਗਿਆ ਇੱਥੇ, ਉਹ ਘਰੇ ਬੈਠੇ ਨੇ।
ਹਾਂਜੀ।
ਤੁਹਾਨੂੰ ਹੁਣ ਪਤਾ ਨਹੀਂ ਲੱਗਾ, ਅਸੀਂ ਦੱਸਾਂਗੇ ਤੁਹਾਨੂੰ ਫੇਰ ਹੀ ਪਤਾ।
ਇਹ ਤਾਂ ਗੱਲ ਹੈਗੀ ਆ, ਠੀਕ ਆ।
ਹਾਂ, ਕੋਲੋਂ ਪਿੰਡ ਦਾ ਸਰਪੰਚ ਲੰਘ ਕੇ ਗਿਆ, ਇਹਨੇ ਸਾਰੀ ਅੱਗੇ ਜ਼ਰੂਰਤ ਤੋਂ ਕੀਤੀ ਜਿੰਨੀ ਹੈਗੀ ਆਪਦੇ ਘਰੇ ਜਿੱਥੇ ਚੈੱਕ ਕਰ ਸਕਦੇ ਮੌਜੂਦਾ ਸਰਪੰਚ ਦੇ, ਸਾਰੀ ਆਪਦੇ ਘਰੇ ਲੈ ਗਿਆ, ਸ਼ਰਮ ਦਾ ਮਾਰਾ ਉਹਨੇ ਕੋਲੋਂ ਲੰਘ ਗਿਆ।
ਠੀਕ ਆ। ਆਹੋ, ਹੁਣ ਜੇ ਸਾਨੂੰ ਤਾਂ ਪਤਾ ਨਹੀਂ ਹੋਣਾ, ਇਹ ਤਾਂ ਉਵੇਂ ਹੀ ਦੇ ਜਾਣੀ ਸੀ ਬਾਈ।
ਇਹ ਘਰੇ ਰੱਖਣ ਨੂੰ ਤਾਂ ਕਿ ਰੱਖ ਲਈਏ, ਪਰ ਬਦਨਾਮੀ ਹੁੰਦੀ ਆ। ਅਗਲਾ ਦਾ ਦਿੱਤੀ ਨਹੀਂ, ਦੇ ਭਲਾ ਜੋ ਮਰਜ਼ੀ ਦੇ ਕੇ, ਉਹਨੇ ਦਿੱਤੀ ਨਹੀਂ।
ਸਹੀ ਗੱਲ ਆ। ਹੁਣ ਤੁਹਾਨੂੰ ਪਤਾ ਵਾ, ਤੁਹਾਡੀਆਂ ਲਿਸਟਾਂ ਬਣਾਈਆਂ ਵਧੀਆ ਨਾਲੇ।
ਕਿੰਨੀਆਂ ਇੱਧਰ ਕਿੰਨੀਆਂ ਜਾਣੀਆਂ ਨੇ?
ਚਾਚਾ ਖਿੰਡਰ ਜੋਗਾ ਕਿਤੇ ਉਹਨਾਂ ਨੂੰ ਆਖਦੇ ਉਹਨਾਂ ਲੈ ਜਾਂਦੇ ਆਣ ਕੇ ਐ ਕਰਦੇ ਜਾਂਦੇ।
ਸੇਵਾਦਾਰ ਬੋਲ ਲੈ ਲਿਆ ਕੰਮ, ਨੇੜੇ ਹੀ ਆ, ਨੇੜੇ ਹੀ ਆ, ਨੇੜੇ ਹੀ ਆ। ਕੋਈ ਗੱਲ ਨਹੀਂ, ਕੋਈ ਗੱਲ ਐਂ ਤਾਂ 50 ਬੋਰੀਆਂ ਪਈਆਂ ਹੋਣਗੀਆਂ ਵਾਹ।
ਨਛਿੰਦਰ ਦੇ ਨਾਲ ਹੋ ਗਏ ਨਾਮ ਨਾਲ।
ਤੇ ਦੋ ਤੁਹਾਡੇ ਜੇ।
ਕਿੰਨੇ ਪੰਜ ਕੱਟ ਗਏ ਨਾਲ?
ਆਹੋ। ਚਲੋ ਉੱਤੇ ਘੁਮਾ ਕੇ ਲਿਆ ਇੱਥੇ।
ਸਹੀ ਗੱਲ ਏ।
ਪਹਿਲਾਂ ਪਛਾਣਿਆ ਨਹੀਂ ਬਾਈ ਨੇ।
ਅੰਦਰ ਬਹਿਣੀ ਪਾ ਲਿਆ ਮਾਂ ਦੀ ਵੀਡੀਓ ਵੇਖ
ਦਾਜ ਦਾ ਬੰਦਾ ਕਿੱਥੋਂ ਆਇਆ?
ਮੈਂ ਨਹੀਂ ਸਾਡਾ ਉਹਦੇ ਪਿੱਛੇ।
ਮੈਂ ਬੰਦਾ ਯਾਰ ਵੇਖਿਆ ਲੱਗਦਾ।
ਸੋਸ਼ਲ ਮੀਡੀਆ ਤੇ ਏਡਾ ਮਸ਼ਹੂਰ ਸਿਆਣਾ ਗੁਰੂਆਂ ਦੀ ਵੀਡੀਓ ਬੜੀਆਂ ਪਾ।
ਵਧੀਆ ਸਿੱਖੇਗਾ ਨਾ, ਪਤਾ ਹੋਵੇ।
ਮੈਂ ਆਉਂਦਿਆਂ ਸਭ ਤੋਂ ਪਹਿਲਾਂ ਮੈਂ ਵੇਖ ਲਿਆ।
ਇਹਦੀ ਬੇਬੇ ਨਾਲ ਫਨੀ ਵੀਡੀਓ ਹੁੰਦੀਆਂ ਆਈਆਂ। ਅੱਛਾ ਅੱਛਾ। ਇਹਨੇ ਇਹਨੂੰ ਕੁੱਟਦੀ ਦੀਆਂ, ਇਹਨੂੰ ਗਾਲਾਂ ਕੱਢਦੀ ਦੀਆਂ, ਇਹਦੀ ਬੇਬੇ ਆਪੂ ਲੜਦੇ ਦੀਆਂ, ਇਹ ਵੀਡੀਓ ਪਾਉਂਦਾ ਹੁੰਦਾ ਹੈਗਾ।
ਵੀ ਵਧੀਆ ਹੋ ਗਈ ਸੇਵਾ, ਲੋੜਵੰਦ ਪਰਿਵਾਰਾਂ ਦੇ ਵਿੱਚ ਜਾ ਵੜਿਆ ਰਾਸ਼ਨ ਆਪਣਾ।
ਜੇ ਆਪਾਂ ਇਕੱਲੇ ਆਉਂਦੇ, ਨਾ ਰਿਸ਼ੀ ਬਾਈ ਹੁੰਦਾ ਨਾਲ, ਫਿਰ ਆਪਾਂ ਉਹੀ ਵੰਡ ਕੇ ਤੁਰ ਜਾਣਾ ਸੀ।
ਚਲੋ ਐਂ ਬਈ, ਇੱਥੇ ਸੇਵਾ ਕਰਦੇ ਕਰਕੇ ਪਤਾ ਵੀ ਕੌਣ ਲੋੜਵੰਦ ਆ, ਕਿਹਨੂੰ ਲੋੜ ਹੈ, ਕਿਹਨੂੰ ਨਹੀਂ ਲੋੜ।
ਇਹ ਤਾਂ ਹੈ।
ਤਾਂ ਕਰਕੇ ਪਤਾ ਥੋੜਾ ਬਹੁਤਾ।
ਪਹਿਲਾਂ ਐ ਸੱਚ ਦੱਸੀਏ, ਅਸੀਂ ਵੀ ਡਰ ਗਏ ਸੀ।
ਅੱਛਾ।
ਅਸੀਂ ਕਿਹਾ ਯਾਰ ਫਸਲਾਂ ਤਾਂ ਇੱਧਰ ਇੰਨੇ ਵਧੀਆ ਖੜੀਆਂ।
ਅੱਛਾ।
ਤਾਂ ਹੀ ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਆਪਾਂ ਲੋੜਵੰਦਾਂ ਨੂੰ ਦੇਣਾ।
ਨਹੀਂ, ਵੈਸੇ ਤਾਂ ਪਤਾ ਕੀ ਬਈ, ਇਹ ਪਿੰਡ ਸੁੱਕੇ ਥਾਂ। ਹਾਂ। ਜ਼ਮੀਨਾਂ ਸਾਰੀਆਂ ਇਹਨਾਂ ਦੇ ਦਰਿਆ ਚ ਆ।
ਹਾਂ, ਉਹੀ ਆ ਫਿਰ ਹੁਣ ਜਾ ਕੇ ਆਪਾਂ ਜਦੋਂ ਗੇੜਾ ਮਾਰ ਕੇ ਆਏ, ਉਦੋਂ ਪਤਾ ਲੱਗਿਆ।
ਆਪ ਦੇਖ ਕੇ ਪਤਾ ਲੱਗਿਆ।
ਉਹ ਐ ਸਾਡੇ ਪਿੰਡੋਂ ਹੋਇਆ ਇੱਕ ਵਾਰੀ।
ਅੱਛਾ।
ਉਦੋਂ ਬਾਅਦ ਬੰਦੇ ਟੁੱਟ ਗਏ, ਮਗਰ ਹਟ ਗਏ ਵੀ ਨਹੀਂ ਯਾਰ।
ਆਪਾਂ ਤਾਂ ਬਈ ਹੁਣ ਜਦੋਂ ਦਾ ਪਾਣੀ ਆਇਆ, ਮੈਂ ਉਦੋਂ ਪਹਿਲੇ ਦਿਨ ਤੋਂ ਸੇਵਾ ਕਰ ਰਿਹਾ।
ਸਹੀ ਗੱਲ ਆ।
ਲਗਾਤਾਰ। ਹੁਣ ਕੱਲੇ ਕੱਲੇ ਪਿੰਡ ਦਾ ਪਤਾ ਹੈਗਾ।
ਤਾਂ ਹੀ ਅਸੀਂ ਤੈਨੂੰ ਨਾਲ ਲੈ ਕੇ ਆਏ ਆ।
ਹਾਂ।
ਨਹੀਂ, ਟਰਾਲੀਆਂ ਆਪਾਂ ਨੂੰ ਉਹ ਰੋਡ ਤੇ ਦੇਖ ਲੈ ਕਿੰਨੀਆਂ ਖੜੀਆਂ ਮਿਲੀਆਂ ਸੀ, ਉਹਨਾਂ ਨੇ ਉਵੇਂ ਹੀ ਭੁਗਤ ਬਸ ਠੀਕ ਆ।
ਹੁਣ ਆਪਾਂ ਜਾਵਾਂਗੇ ਬੰਨੇ ਬੰਨ। ਹੁਣ ਆਪਾਂ ਆਏ ਆ ਮੇਨ ਰੋਡ।
ਹਾਂ।
ਤੇ ਬੰਨੇ ਬੰਨ ਜਾਵਾਂਗੇ, ਫਿਰ ਉਸ ਨੂੰ ਪਤਾ ਲੱਗੂ ਨੁਕਸਾਨ ਦਾ।
ਹਾਂ, ਜੇ ਹੋ ਸਕਿਆ, ਜੇ ਕੋਈ ਬੋਟ ਕਿਸ਼ਤੀ ਉੱਥੇ ਹਾਜ਼ਰ ਹੋਈ ਤਾਂ ਆਪਾਂ ਜਾ ਕੇ ਵੀ ਆਵਾਂਗੇ।
ਘਰ ਦਿਖਾ ਕੇ ਲਿਆਉਣਾ, ਜਿਹੜੇ ਘਰ ਉੱਤੇ ਆ ਨਾ ਘਰ।
ਹਾਂ।
ਉਹਨਾਂ ਘਰਾਂ ਤੋਂ ਲੈ ਕੇ ਚੱਲਦੇ ਆ।
ਬਸ।
ਸਰਪੰਚ ਸਾਹਿਬ ਜਿੰਨੇ ਵਧੀਆ ਇਨਸਾਨ ਆ, ਓਡਾ ਹੀ ਵੱਡਾ ਦਿਲ ਆ ਇਹਨਾਂ ਦੇ ਪਰਿਵਾਰ ਦਾ। ਸੇਵਾ ਕਰਕੇ ਹਟੇ ਸੀ ਤੇ ਹੁਣ ਪ੍ਰਸ਼ਾਦੇ ਪਾਣੀ ਛਕ ਰਹੇ ਆ। ਬਹੁਤ ਸੇਵਾ ਕੀਤੀ ਆ ਸਾਰੇ ਪਰਿਵਾਰ ਨੇ। ਧੰਨਵਾਦ ਆ ਸਾਰਿਆਂ ਦਾ।
ਨਹੀਂ, ਇੰਨੀ ਤਾਂ ਲੋੜ ਨਹੀਂ ਸੀਗੀ ਜੀ। ਸਿੰਪਲ ਪ੍ਰਸ਼ਾਦਾ ਛਕ ਕੇ ਜਾਣਾ ਕਿ ਨਾ ਜੀ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਆਪਾਂ ਆਏ ਸਾਈਡ ਕੰਨੀਓਂ ਸੇਵਾ ਲੈ ਕੇ, ਤੇ ਆਪਾਂ ਬਾਈ ਰਿਸ਼ੀ ਹੁਣਾਂ ਨਾਲ ਪਹਿਲਾਂ ਕੰਟੈਕਟ ਕੀਤਾ ਸੀ ਤੇ ਬਾਈ ਰਿਸ਼ੀ ਹੁਣਾਂ ਨੇ ਆਪਾਂ ਨੂੰ ਸਰਪੰਚ ਸਾਹਿਬ ਨਾਲ ਮਿਲਾਇਆ ਤੇ ਸਰਪੰਚ ਸਾਹਿਬ ਨਾਲ ਮਿਲ ਕੇ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਪਹਿਲਾਂ ਤਾਂ। ਤੇ ਧੰਨਵਾਦ ਸਰਪੰਚ ਸਾਹਿਬ ਦਾ ਜਿਨ੍ਹਾਂ ਨੇ
ਬਹੁਤ ਬਹੁਤ ਜੀ, ਤੁਸੀਂ ਆਏ।
ਤੇ ਮਾਣ ਸਤਿਕਾਰ ਸਰਪੰਚ ਸਾਹਿਬ ਨੇ ਪੂਰਾ ਕੀਤਾ ਤੇ ਲੋੜਵੰਦਾਂ ਤੱਕ ਜਿਨ੍ਹਾਂ ਨੂੰ ਲੋੜ ਸੀਗੀ, ਪਹਿਲੀ ਗੱਲ ਮੇਨ ਜਿਹੜੀ ਵੱਡੀ ਆ ਵੀ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਤੱਕ ਜਿਹੜਾ ਸਮਾਨ ਆ ਉਹ ਪਹੁੰਚਦਾ ਹੋਇਆ। ਨਹੀਂ ਤਾਂ ਤੁਸੀਂ ਵੀਡੀਓ ਅਕਸਰ ਦੇਖਦੇ ਰਹਿੰਦੇ ਹੋ ਵੀ ਲੁੱਟ ਖਸੁੱਟ, ਜਿਵੇਂ ਟਰਾਲੀਆਂ ਮਗਰ ਭੱਜ ਲਏ ਜਾਂ ਲੜਾਈ ਝਗੜਾ ਹੁੰਦਾ ਰਹਿੰਦਾ। ਪਰ ਪਹਿਲਾਂ ਧੰਨਵਾਦ ਰਿਸ਼ੀ ਬਾਈ ਦਾ ਵੀ ਜਿਨ੍ਹਾਂ ਨੇ ਸਹੀ ਬੰਦੇ ਨਾਲ ਮਿਲਾਇਆ।
ਧੰਨਵਾਦ ਧੰਨਵਾਦ ਖਾਲਸਾ ਏਡ ਦਾ, ਜਿਹੜੀ ਇੰਨੀ ਸੇਵਾ ਕਰ ਰਿਹਾ, ਜਿਹਨੇ ਸੇਵਾ ਕਰਨ ਦਾ ਮੌਕਾ ਦਿੱਤਾ ਆਪਾਂ ਨੂੰ। ਖਾਲਸਾ ਏਡ ਵੱਲੋਂ ਪੂਰੇ ਝੋਰੜਾ ਨਗਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੀਰਾਂ ਨੇ ਆਪਣੇ ਕਿਰਤ ਕਮਾਈਆਂ ਦੇ ਵਿੱਚੋਂ ਇੱਥੇ ਸੇਵਾ ਭੇਜੀ ਆ ਹੜ੍ਹ ਪੀੜਤਾਂ ਲਈ। ਤੇ ਵੀਰ ਹੁਣੀ ਅੱਜ ਫੀਡ ਲੈ ਕੇ ਆਏ ਸੀਗੇ ਤੇ ਵੀਰ ਹੁਣਾਂ ਦਾ ਕਹਿਣਾ ਸੀ ਕਿ ਜਿਹੜੀ ਸਾਡੀ ਕਿਰਤ ਕਮਾਈ ਦੀ ਹੈਗੀ ਆ ਸੇਵਾ, ਉਹ ਲੋੜਵੰਦਾਂ ਤੱਕ ਪਹੁੰਚੇ। ਤਾਂ ਸਰਪੰਚ ਸਾਹਿਬ ਹੋਰਾਂ ਨੇ ਜਿਹੜੇ ਲੋੜਵੰਦ ਪਰਿਵਾਰ ਸੀ ਅੱਜ, ਉਹਨਾਂ ਨੂੰ ਕੱਲੇ ਕੱਲੇ ਨੂੰ ਬੁਲਾ ਕੇ ਜਿਹੜੀ ਅੱਜ ਫੀਡ ਦਿੱਤੀ ਆ। ਸੋ ਅਸੀਂ ਝੋਰੜਾ ਪੂਰੇ ਨਗਰ ਦਾ ਖਾਲਸਾ ਏਡ ਵੱਲੋਂ ਧੰਨਵਾਦ ਕਰਦੇ ਹਾਂ। ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਹੜ੍ਹ ਪੀੜਤਾਂ ਲਈ ਫੀਡ ਦੀ ਸੇਵਾ ਭੇਜੀ ਆ ਖਾਲਸਾ ਏਡ ਵੱਲੋਂ, ਤੇ ਜਿਹੜਾ ਬਸਤੀ ਰਾਮ ਸਿੰਘ ਜ਼ਿਲ੍ਹਾ ਫਿਰੋਜ਼ਪੁਰ, ਇਹ ਪੂਰੇ ਨਗਰ ਵੱਲੋਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਰ ਇੰਦਰ ਹੋਣੀ ਆਪਣੇ ਮਿੱਤਰਾਂ ਨੂੰ ਨਾਲ ਲੈ ਕੇ ਪਹੁੰਚੇ ਨੇ। ਤੋ ਇਹ ਮਿੱਤਰਾਂ ਨੇ ਜਿਹੜੀ ਸੇਵਾ ਸੀ ਇੱਥੇ ਆ ਕੇ ਬਖੂਬੀ ਨਿਭਾਈ ਆ ਤੇ ਜਿਹੜੀ ਇੰਨੀ ਸੇਵਾ ਸੀ ਉਹ ਲੋੜਵੰਦਾਂ ਤੱਕ ਪਹੁੰਚ ਚੁੱਕੀ ਆ। ਸੋ ਸਾਰੇ ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਦਿੱਤਾ।
ਪਰਮਾਤਮਾ ਤੁਹਾਡੀ ਭੇਜੀ ਹੋਈ ਸੇਵਾ ਨੂੰ ਹੋਰ ਤਰੱਕੀਆਂ ਬਖਸ਼ੇ ਤੇ ਗਾਂਹ ਨੂੰ ਹੋਰ ਸੇਵਾ ਕਰਨ ਦਾ ਤੁਹਾਨੂੰ ਬਲ ਬਖਸ਼ੇ। ਤੁਹਾਡਾ ਕੀਤਾ ਹੋਇਆ ਦਾਨ ਸਹਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੇਵਾ ਹੋ ਗਈ ਆ ਸਫਲ, ਵਾਹਿਗੁਰੂ ਮਿਹਰ ਕਰਨ, ਗਾਂਹ ਲਈ ਫੇਰ ਆਈਏ। ਬੰਨ੍ਹ ਦੇ ਨਾਲੋਂ ਨਾਲ ਹੁਣ ਤੁਹਾਨੂੰ ਦਿਖਾ ਕੇ ਜਾਂਦੇ ਆ ਹਾਲਾਤ ਵੀ ਕਿੰਨੇ ਮਾੜੇ ਆ। ਉਹ ਕੋਠੀਆਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜਦੋਂ ਪਾਣੀ ਚੜ੍ਹਿਆ ਸੀ ਤਾਂ ਜਿਹੜੀ ਆ ਕੋਠੀ ਆ, ਦੇਖੋ ਕਿੰਨਾ ਕਿੰਨਾ ਪਾਣੀ ਚੜ੍ਹਿਆ ਸੀ। ਚਲੋ ਹੁਣ ਤਾਂ ਪਾਣੀ ਉਤਰਨ ਲੱਗ ਗਿਆ, ਫੇਰ ਵੀ ਅੱਧੀ ਤੋਂ ਵੱਧ ਕੋਠੀ ਡੁੱਬੀ ਹੋਈ ਆ। ਮੋਟਰਾਂ ਮੂਟਰਾਂ ਸਭ ਡੁੱਬੀਆਂ ਹੋਈਆਂ, ਬਹੁਤ ਨੁਕਸਾਨ ਹੋਇਆ ਪਿਆ। ਉਹ ਦੇਖੋ, ਪ੍ਰਬੰਧ ਪੂਰੇ ਕਰਕੇ ਰੱਖੇ ਹੋਏ ਆ ਫੇਰ ਵੀ। ਰੇਤੇ ਰੂਤੇ ਵਾਲੇ ਜੇ ਕਦੋਂ ਮਾੜਾ ਮੋਟਾ ਬੰਨ੍ਹ ਟੁੱਟਦਾ। ਇੱਧਰ ਫਸਲ ਮਰੀ ਵੀ, ਇੱਧਰ ਪਾਣੀ ਆਇਆ ਹੋਇਆ। ਬੰਨ੍ਹ ਤੋਂ ਦੂਜੇ ਪਾਸੇ ਵੀ ਪਾਣੀ ਆਇਆ, ਮਰ ਗਈ ਆ।
ਡਰ ਗਿਆ।
ਵੰਡ ਦਿਓ, ਵੰਡ ਦਿਓ ਟੌਫੀਆਂ ਜਵਾਕਾਂ ਨੂੰ। ਇਹ ਹੈ ਜੀ ਆਪਣਾ ਪੁਰਾਣਾ ਪੰਜਾਬ। ਐਂ ਪਹਿਲਾਂ ਸਾਰੇ ਮੱਝਾਂ ਚਾਰਦੇ ਹੁੰਦੇ ਸੀਗੇ। ਬੋਟ ਹੈ ਨਹੀਂ ਤੇ ਫਸਲਾਂ ਦਾ ਨੁਕਸਾਨ ਤੁਸੀਂ ਦੇਖ ਸਕਦੇ ਹੋ। ਬਾਬਾ ਮਿਹਰ ਕਰੇ, ਗਾਂਹ ਨੂੰ ਆਵਾਂਗੇ। ਲਓ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਨੁਕਸਾਨ ਆ ਝੋਨੇ ਦਾ, ਸਾਰਾ ਕਾਲਾ ਹੋਇਆ ਪਿਆ, ਉੱਤੋਂ ਦੀ ਪਾਣੀ ਫਿਰ ਗਿਆ ਸੀ ਇਹਦੇ। ਅੱਧਾ ਤਾਂ ਹਜੇ ਵੀ ਪਾਣੀ 'ਚ ਹੀ ਆ, ਦੇਖੋ। ਉਹ ਜੀ ਭੋਪਾਲ ਮੱਧ ਪ੍ਰਦੇਸ਼ ਚੋਂ ਵੀ ਸੇਵਾ ਲੈ ਕੇ ਪਹੁੰਚੇ ਆ। ਦੇਖੋ ਤੁਸੀਂ ਹੜ੍ਹ ਪੀੜਤਾਂ ਲਈ। ਵਾਹਿਗੁਰੂ ਮਿਹਰ ਕਰਨ ਸਭ ਤੇ, ਜਿਨ੍ਹਾਂ ਦੇ ਖਜ਼ਾਨਿਆਂ ਚੋਂ ਮਾਇਆ ਆ, ਖਜ਼ਾਨੇ ਭਰਪੂਰ ਕਰਨ, ਹੋਰ ਸੇਵਾ ਕਰਨ ਦਾ ਬਲ ਬਖਸ਼ਣ। ਬਾਈ ਹੁਣੀ ਵੀ ਸੇਵਾ ਕਰਕੇ ਆਏ ਆ ਵੀ। ਖਿੱਚ ਕੇ ਰੱਖੋ, ਪੰਜਾਬੀ ਪੰਜਾਬੀ ਦਾ ਸਾਥ ਦੇ ਰਿਹਾ ਪੂਰਾ। ਅਕਾਲ। ਵਾਹ ਜੀ ਵਾਹ। ਟਰਾਲੀਆਂ ਤੇ ਆਉਂਦੇ ਜੱਟ ਚੜ੍ਹੇ ਬੱਲੀਏ, ਕਹਿੰਦੇ ਹੈਂ, ਕਿਤੇ ਕੰਗਣਾ ਤੇ ਕਿਤੇ ਕੜੇ ਬੱਲੀਏ। ਚਲੋ ਬਈ। ਆ ਮਾਰਦੇ ਆ ਤੇ ਆਉਂਦੇ ਆ ਚੋਬਰ ਬੁੱਕਦੇ, ਆ ਮਾਰਦੇ ਆ ਸੀਟੀਆਂ। ਲਓ ਜੀ, ਆ ਗਿਆ ਪਿੰਡ। ਬੋਲੇ ਸੋ ਨਿਹਾਲ। ਆ ਗਏ ਵੀ ਪਿੰਡ। ਰਾਤ ਦੇ 10:30 ਵੱਜ ਗਏ। ਵਾਹਿਗੁਰੂ ਮਿਹਰ ਕਰਨ। ਆਹੀ ਸਾਡਾ ਯਾਰ ਹੁਣ ਚੱਲਿਆ ਘਰੇ, ਮੈਂ ਤਾਂ ਬਹੁਤ ਕਿਹਾ ਸੀਗਾ ਵੀ ਰਹਿ ਪਾ, ਰਹਿ ਪਾ, ਕਹਿੰਦਾ ਨਹੀਂ, ਕੱਲ੍ਹ ਨੂੰ ਫੇਰ ਸੇਵਾ ਤੇ ਜਾਣਾ ਕਿਸੇ ਨਾਲ। ਓਕੇ ਜੀ। ਮੈਂ ਤਾਂ ਕਹਿੰਦਾ ਜੀ ਰਹਿ ਪਾਓ।
ਓਕੇ, ਚਲੋ ਚਲੋ ਜੀ। ਹਾਂ ਜਾਏ, ਬਹੁਤ ਪਾਣੀ ਆ ਵੀ ਉਧਰ ਤਾਂ।
ਹੋਰ ਕੋਸਾ।
ਸੱਚੀ, ਮਜ਼ਾਕ ਨਹੀਂ, ਫਸਲਾਂ ਉੱਥੇ ਉਹ ਸੌਂ ਲੱਗੇ, ਪਾਣੀ ਬਹੁਤਾ ਰੁੜਿਆ ਪਿਆ, ਸਾਰੀਆਂ ਫਸਲਾਂ ਫੁਸਲਾਂ ਖਰਾਬ ਹੋਈਆਂ ਪਈਆਂ।
ਫਸਲਾਂ ਤਾਂ ਖਰਾਬ ਹੋਈਆਂ ਹੋਣਗੀਆਂ, ਇੰਨਾ ਤਾਂ ਨਹੀਂ ਝੂਠ ਬੋਲੀਦਾ।
ਲਾ ਤੈਨੂੰ ਵੀਡੀਓ ਦਿਖਾਉਂ, ਫੇਰ ਪਤਾ ਲੱਗੂ। ਬਹੁਤ ਪਾਣੀ ਆ।
3 ਫੁੱਟ ਪਾਣੀ ਥੱਲੇ ਆਇਆ ਸਫੇਦੇ ਤੋਂ, ਇੰਨਾ ਇੰਨਾ ਪਾਣੀ ਸਫੇਦੇ।
ਪਾਣੀ 7-7 ਫੁੱਟ ਪਾਣੀ, ਕੋਠੀਆਂ ਦੀਂਹਦੀਆਂ ਨਹੀਂ ਵਿੱਚ ਖੇਤਾਂ ਨੂੰ।
ਬਾਰਡਰ ਦੀਆਂ ਤਾਰਾਂ ਵੀ ਤੋੜ ਕੇ ਲੰਘ ਗਿਆ ਗਾਂਹ ਪਾਣੀ।
ਇਹ ਤਾਂ ਹਜੇ ਇਹਦੇ ਚ ਤਾਂ ਹਜੇ ਕੁਛ ਹੋਇਆ ਹੀ
ਪਾਣੀ ਦੇ ਥੱਲੇ ਹੀ ਵੜਨੇ ਸੀ, ਉਹ ਤਾਰ ਕਿਤੇ ਕੰਧ ਥੋੜਾ।
ਆਹੋ, ਰੌਲਾ ਤਾਂ ਉਹੀ ਹੈ ਵੀ ਲੈ ਗਿਆ ਪੱਟ ਕੇ।
ਇਹ ਤਾਂ ਹਜੇ ਪਾਣੀ ਆਇਆ ਨਾ, ਇਹਦੋਂ ਬਾਅਦ ਚ ਪਤਾ ਲੱਗਣਾ ਜਦੋਂ ਰੇਤਾ ਕੁਛ ਹੋਇਆ ਹੀ ਨਾ ਵਿਚਾਰੇ।
ਨਹੀਂ ਹੋਣਾ ਹੀ ਨਹੀਂਗਾ ਫਿਰ।
ਰੇਤਾ ਰੂਤਾ ਉਹਨਾਂ
ਉਹ ਤਾਂ ਦੱਸਦਾ ਅੱਗੇ ਸਰਦਾਰ ਜਿਹੜਾ ਅਸੀਂ ਕੋਲੇ ਗਏ।
ਉਹ ਕਹਿੰਦਾ ਤੇਜ਼ ਨਹੀਂ ਸੰਭਲੇ।
ਉਹ ਕਹਿੰਦਾ ਮੇਰੀ 30 ਕਿੱਲੇ ਜ਼ਮੀਨ ਆ ਉੱਥੇ, ਤੇ ਕਹਿੰਦਾ 6-6 ਫੁੱਟ ਰੇਤਾ ਜਿਹੜਾ ਵਾ ਕਿੱਥੋਂ ਕਰਨਾ।
ਸਹੀ ਗੱਲ ਆ, ਵਿਚਾਰੇ ਉਹ ਧੰਨ ਆ ਵੀ ਉਹ ਸਰਪੰਚ ਬੰਦਾ ਘੈਂਟ ਸੀਗਾ ਪੂਰਾ।
ਪੂਰਾ ਉਹਨੇ
30-35 ਕਿੱਲੇ ਵਿੱਚ ਆਇਆ ਵਿਆ।
ਨਾਲੇ ਆਪਦੇ ਖਿਲਾਫ 30-35 ਕਿੱਲੇ ਫਿਰ ਵੀ ਵਿਚਾਰੇ ਨੇ।
ਹੌਸਲੇ ਸੀਗਾ ਐਂ। ਨਹੀਂ, ਇੱਕ ਊਂ ਵੀ ਆ ਵੀ ਉਹਨਾਂ ਨੇ ਸਮਾਨ ਵੀ ਐ ਲਿਸਟਾਂ ਬਣਾ ਕੇ ਦਿੱਤਾ, ਐ ਨਹੀਂ ਵੀ ਉਹੀ ਜਿਵੇਂ ਪੈ ਜਾਂਦਾ ਟਰਾਲੀਆਂ ਨੂੰ ਦੇਖ ਕੇ ਗਈ।
ਚਲੇ ਗਏ, ਇੱਕ ਨੂੰ ਹੀ ਦੇਈ ਗਿਆ, ਉਵੇਂ ਨਹੀਂ, ਉਹਨੇ ਨਾਂ ਲਿਖੇ ਹੋਏ ਆ। ਉਹਨੇ ਤਾਂ ਵੀ ਤੇਰਾ 10 ਦਿਨਾਂ ਦਾ ਜਾਂ 20 ਦਿਨਾਂ ਦਾ ਆ ਗਿਆ, ਉਹਨੂੰ ਗਾਂਹ ਲੈ ਨੂੰ ਜਿਹੜਾ ਫੇਰ ਆਉਂਦਾ ਉਹਨੂੰ 10 20।
ਇੱਕ ਜਿਹਦੀ ਪੈਲੀ ਮਰੀ ਆ ਉਧਰ ਬੰਨੂ ਪਾਰ ਆ ਵਿੱਚ ਆ ਦਰਿਆ ਦੇ, ਉਹਨੂੰ ਹੀ ਦਿੱਤੇ ਆ ਉਹਨੇ, ਐ ਨਹੀਂ ਵੀ ਪਿੰਡ ਵਾਲੇ ਹਰੇਕ ਨੂੰ ਹੀ ਫੜਾਤੇ। ਬੰਦਾ ਪੂਰਾ ਵਧੀਆ ਸੀ।
ਸਾਰਾ ਕੁਝ ਉਹਨਾਂ ਨੂੰ ਨਹੀਂ ਦਿੱਤੇ।
ਸੂਟ ਵੀ ਫੜਾ ਜਾਂਦੇ। ਨਹੀਂ ਹੁਣ ਦੇਖੋ, ਉਹਦਾ ਉਹਨਾਂ ਦੇ ਕੈਂਪ 'ਚ ਫੜਾ ਜਾਂਦੇ ਸੂਟ ਤਾਂ।
ਅੱਛਾ।
ਹਾਂ ਸੋਹਣੇ ਪ੍ਰਸ਼ਾਦਾ ਕਰਦੇ ਤਿਆਰ ਕਰ ਬਬਲੂ ਪਾਟ।
ਚਲੇ ਗਏ ਮੁੰਡਾ ਹੁਣ।
ਹਾਂ, ਉਹਦੇ ਕਰਕੇ ਮੈਂ ਤਾਂ ਉਹਨੂੰ ਕਿਹਾ ਸੀਗਾ ਵੀ ਰਹਿ ਪਾ, ਅਸਲ ਵਿੱਚ ਤਾਂ ਉਹੀ ਆਪਾਂ ਨੂੰ ਲੈ ਕੇ ਗਿਆ ਰਾਹੀ। ਹਾਂ, ਰਾਹੀ ਉਹ ਚੱਕ ਭਾਈ ਕਹਿੰਦਾ। ਨਹੀਂ ਨਹੀਂ, ਉਹ ਖਾਲਸਾ ਏਡ ਵਾਲਿਆਂ ਨਾਲ ਵਾ, ਖਾਲਸਾ ਏਡ ਵਾਲਿਆਂ ਨਾਲ ਜਾਂਦਾ ਹੁੰਦਾ ਉਹ। 5 ਘੰਟੇ ਲੱਗ ਗਏ, 5 ਘੰਟੇ ਆਉਣ ਨੂੰ ਲੱਗ ਗਏ।
ਫਿਰ ਵੀ ਬਹੁਤ ਲੱਗਾ। ਕਿੱਧਰ ਦੇ ਆਏ ਤੁਸੀਂ?
ਅਸੀਂ ਆਏ ਆ ਮਖੂ ਕੋਟ ਈਸੇ ਖਾਂ, ਰੋਡ ਵਧੀਆ ਸੀ ਨਾ ਸਾਰਾ।